ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਧ ਮੁਕਤ ਕਉ ਕਿਸ ਕੋ ਗਨੀ।
ਜਦ ਹੋਵਤ ਪ੍ਰਭ ਕੇਵਲ ਧਨੀ, ਜਿੰਨਾ ਚਿਰ ਜੀਵ ਪੂਰਨ ਬ੍ਰਹਮ ਪੂਰਾ ਗਿਆਨਵਾਨ ਹੁੰਦਾ ਹੈ, ਬ੍ਰਹਮ ਗਿਆਨੀ ਹੁੰਦਾ ਹੈ, ਧਨੀ ਧਨੀ ਕਹਿੰਦੇ ਨੇ ਬ੍ਰਹਮ ਗਿਆਨੀ, ਸਾਰਾ ਗਿਆਨ ਜਿਹਦੇ ਕੋਲ ਹੈ।
ਪ੍ਰਭ
ਧਨ ਗਿਆਨ ਹੈ ਨਾ, ਨਾਮ ਵਾਲਾ ਨਾਮ ਧਨ ਹੈ, ਗਿਆਨੀਆਂ ਦਾ ਧਨ ਨਾਮ ਹੈ। ਜਦ ਇਹਦੇ ਕੋਲ ਨਾਮ ਧਨ ਹੁੰਦਾ ਹੈ, ਸਾਰਾ ਖਜ਼ਾਨਾ ਨਾਮ ਦਾ ਹੁੰਦਾ, ਧਨੀ ਹੁੰਦਾ ਹੈ।
ਤਬ ਬੰਧ ਮੁਕਤ ਕਉ ਕਿਸ ਕੋ ਗਣੀ।
ਬੰਧ ਮੁਕਤ ਕੌਣ ਹੈ? ਬੰਧਨ ਚ ਹੋ ਹੀ ਨਹੀਂ ਸਕਦਾ ਹੈ। ਨਾਮ ਦੇ ਧਨ ਵਾਲਾ ਬੰਧਨ ਚ ਕਿਵੇਂ ਹੋਊਗਾ? ਨਾਮ ਵਾਲਾ ਮੁਕਤੀ ਵੀ ਨਹੀਂ ਹੁੰਦੀ, ਮੁਕਤੀ ਵੀ ਨਾਮ ਤੋਂ ਥੱਲੇ ਹੈ। ਦੇਖੋ ਬੰਧਨ ਥੱਲੇ ਨੇ, ਬੰਧਨ ਕੱਟੇ ਗਏ ਉਦੋਂ ਮੁਕਤੀ ਆ ਗਈ, ਮੁਕਤੀ ਤੋਂ ਬਾਅਦ ਨਾਮ ਆਇਆ।
ਮੁਕਤੀ ਥੱਲੇ
ਮੁਕਤ ਬਪਰੀ ਵੀ ਗਿਆਨੀ ਤੇ ਅੱਗਾ ਮੁਕਤੀ ਦਾ ਥੱਲੇ ਆ ਉਦੋਂ।
ਕਿਆ ਗਿਆ
ਉਹ ਬੰਧ ਮੁਕਤ ਕੌਣ ਹੈ? ਉਹਦਾ ਤੀਜੀ ਸਟੇਜ 'ਚ ਬੈਠਾ, ਤੀਜੀ ਮੰਜ਼ਿਲ ਤੇ। ਬੰਧਨ ਪਹਿਲੀ ਸਟੇਜ ਹੈ। ਬੰਧਨ ਤੁਸੀਂ ਐਂ ਕਹਿੰਦੇ ਧਰਤੀ ਗਰਾਊਂਡ ਉਹ ਹੈਗਾ,
ਜਿੱਥੇ ਬੰਧਨ ਹੈ, ਜੇਲ੍ਹ
ਬੇਸਮੈਂਟ ਹੈ, ਨਰਕ ਹੈ, ਬੇਸਮੈਂਟ ਹੈ, ਤਾਂ ਮੁਕਤੀ ਗਰਾਊਂਡ ਫਲੋਰ ਹੈ, ਗਰਾਊਂਡ ਫਲੋਰ ਹੈ। ਤੇ ਉਹ ਤਾਂ ਉਤਲੀ ਮੰਜ਼ਿਲ 'ਚ ਹੈ ਫਿਰ ਉਹ ਉਹ ਤਾਂ ਉਤਲੀ ਮੰਜ਼ਿਲ 'ਚ ਬੈਠਾ।
ਧਨੀ,
ਜੇ ਫਲੱਡ ਬਾਹਰ ਆਊ ਉਹਦੇ ਤੇ ਨਹੀਂ ਪਹੁੰਚਦਾ ਹੈਗਾ।
ਧਨੀ
ਪਿਆ ਤਾਂ ਮੰਨਣਗੇ ਭੋਰੇ ਵਾਲੇ, ਬੇਸਮੈਂਟ ਵਾਲੇ ਵੜੂ ਪਹਿਲਾਂ ਤਾਂ ਪਾਣੀ ਉੱਥੇ। ਜੇ ਜ਼ਿਆਦਾ ਆ ਗਿਆ ਉਹ ਜਿਹੜਾ ਗਰਾਊਂਡ ਫਲੋਰ ਵਾਲਿਆਂ ਦੇ ਆ ਵੜੂ ਥੋੜਾ ਬਹੁਤਾ, ਉਹ ਤਾਂ ਬਹੁਤ ਉੱਚਾ ਬੈਠਾ, ਉੱਥੇ ਨਹੀਂ ਆਉਂਦਾ ਹੈ।
ਤਿੰਨੇ ਸਟੇਜਾਂ ਤੇ।
ਹਾਂ, ਤਿੰਨੇ ਸਟੇਜਾਂ ਨੇ। ਬੰਧ ਮੁਕਤ, ਉਹ ਬੰਧਨ ਮੁਕਤ ਕਿਹਨੂੰ ਪੈਣਾ? ਉਹ ਤਾਂ ਬੰਧਨ ਮੁਕਤ, ਉਹ ਤਾਂ ਮੁਕਤੀ ਤੋਂ ਵੀ ਉੱਤੇ ਬੈਠਾ ਪਹਿਲਾਂ ਹੀ।
ਬੰਦ ਬੰਧ ਮੁਕਤ ਕੋ ਕਿਸ ਕੋ ਗਨੀ।
ਉਹ ਬੰਧ ਮੁਕਤ ਤਾਂ ਥੱਲੇ ਵਾਲਿਆਂ ਦੇ ਹੁੰਦੇ ਨੇ, ਉਹ ਤਾਂ ਉੱਤੇ ਬੈਠਾ ਬੰਧਨ ਮੁਕਤ ਵਾਲਿਆਂ ਦੇ।
ਹਾਂ, ਜਿਹੜਾ ਧਨੀ ਹੈ।
ਉਹ ਤਾਂ ਕਰਮੀ ਕਰਮੀ ਹੋਏ ਵਿਚਾਰ, ਜਿਹੜੇ ਕਰਮੀ ਨੇ ਨਾ, ਕਰਮਾਂ ਨੂੰ ਮੰਨਦੇ ਨੇ, ਉਹਨਾਂ ਦੇ ਲੇਖੇ ਦੀ ਵਿਚਾਰ ਕਰਦੇ ਨੇ ਵੀ ਹੁਣ ਇਹਨੂੰ ਕਿਹੜੀ ਜੂਨੀ ਪਾਉਣਾ ਚਾਹੀਦਾ। ਕਰਮੀਆਂ ਦੇ ਉੱਤੇ ਜਿਹੜੇ ਕਰਮ ਨੂੰ ਮੰਨਦੇ ਨੇ, ਉਹਨਾਂ ਦੇ ਅਗਲੇ ਜਨਮ ਤੇ ਵਿਚਾਰ ਕਰਨ ਵਾਲਿਆਂ 'ਚ ਉਹ ਅਗਲੀ ਮੰਜ਼ਿਲ ਤੇ ਬੈਠਾ, ਥੱਲੇ ਨਹੀਂ ਹੈਗਾ। ਹਾਂ,
ਜਬ ਏਕੇ ਹਰ ਅਗੰਮ ਅਪਾਰ, ਤਬ ਨਰਕ ਸੁਰਗ ਕੋ ਕੌਣ ਅਵਤਾਰ।
ਜਬ ਏਕੇ ਹਰ ਜਾਂ ਹਰ ਇੱਕ ਹੈ ਆਪ, ਹੋਰ ਕੋਈ ਹੈ ਨਹੀਂ, ਸਭ ਏਕਤਾ ਹੈ, ਇੱਕੋ ਇੱਕ ਹੈ। ਉਹ ਉਦੋਂ ਹੈ ਜਾਂ ਰਚਨਾ ਹੈ ਨਹੀਂ, ਇਹ ਉਦੋਂ ਦੀ ਗੱਲ ਹੈ ਜਾਂ ਰਚਨਾ ਬਿਲਕੁਲ ਨਹੀਂ ਹੈ ਜੀ, ਸਾਰੇ ਹੀ ਇੱਕ ਨੇ, ਸਭ ਸੂਰਤ ਨੇ। ਜਬ ਇੱਕ ਹੈ ਹਰ ਅਗੰਮ ਅਪਾਰ, ਉਹ ਅਗੰਮ ਅਪਾਰ ਹੈ ਜੋ ਬੁੱਧੀ ਤੋਂ ਪਰੇ।
ਅਗੰਮ ਅਪਾਰ,
ਹਾਂ,
ਤਬ ਨਰਕ ਸੁਰਗ ਕੋ ਕੌਣ ਅਵਤਾਰ।
ਨਾ ਕੋਈ ਨਰਕਾ, ਨਾ ਕੋਈ ਸੁਰਗਾ, ਨਾ ਕੋਈ ਤੇ ਅਵਤਾਰ ਹੈ। ਤੇ ਨਰਕ ਸੁਰਗਾ ਅਵਤਾਰ ਹੀ ਨਹੀਂ ਜਿੱਥੇ, ਤੇ ਕ੍ਰਿਸ਼ਨ ਨਹੀਂ, ਸ਼ਿਵਜੀ ਨਹੀਂ, ਸਾਰਾ ਹੀ ਕੁਝ ਇਹਨਾਂ ਦਾ ਧੁਸਤ ਹੋ ਗਿਆ। ਨਾ ਨਰਕਾ, ਨਾ ਸੁਰਗਾ, ਨਾ ਕੋਈ ਅਵਤਾਰ ਹੈ। ਉਹ ਤੋਂ ਬਾਅਦ ਸ੍ਰਿਸ਼ਟੀ ਦੱਸੋ ਕਿਵੇਂ ਪੈਦਾ ਹੋਈ?
ਇਹ ਕਦ ਕਰਦੇ ਨੇ, ਇਹ ਵਿਸ਼ਨੂੰ ਤੋਂ ਸ੍ਰਿਸ਼ਟੀ ਪੈਦਾ ਜੇ ਕਰਦੇ ਨੇ, ਫਿਰ ਵਿਸ਼ਨੂੰ ਕਿੱਥੇ ਸੀ ਸੁਰਗ 'ਚ? ਉਦੋਂ ਤਾਂ ਕਹਿੰਦੇ ਸੁਰਗ ਹੈ ਨਹੀਂ। ਵੇਦ ਕਹਿੰਦਾ ਹੈ, ਮੰਨਦਾ ਸੁਰਗ ਹੈ ਨਹੀਂ, ਵੇਦ ਵਿੱਚੋਂ ਫੜੇ ਨੇ ਇਹ। ਇਹ ਜਿਹੜੇ ਸਿਮਰਤ ਸ਼ਾਸਤਰ ਇੱਥੇ ਫਰਜ਼ੀ ਲਿਖੇ ਹੋਏ ਨੇ। ਉਹਨਾਂ ਕਿਹਾ ਵੇਦ ਵਿੱਚ ਤਾਂ ਲਿਖਿਆ ਹੋਇਆ, ਉਹ ਤਾਂ ਕੁਝ ਵੀ ਨਹੀਂ ਹੈ, ਤੁਸੀਂ ਕਿੱਥੋਂ ਇਹ ਮੰਨ ਲਿਆ ਵੀ ਹੈਗਾ? ਚੁੱਪ ਕਰਕੇ ਉੱਠ ਕੇ ਚਲੇ ਗਏ ਸੁਣ ਕੇ।
ਸੁਣ ਕੇ।
ਜਿਵੇਂ ਗੁਰਦਾਸ ਦੀਆਂ ਵਾਰਾਂ ਵਾਲੇ ਜਾਂ ਘਰ ਜਾਂਦੇ ਉੱਠ ਕੇ ਕਹਿੰਦੇ ਜੀ ਗੁਰਦਾਸ ਦੀਆਂ ਵਾਰਾਂ ਨਹੀਂ ਛੱਡਦੇ, Guru Granth Sahib ਅਸੀਂ ਛੱਡ ਦਾਂਗੇ। ਇਹ ਕਹਿ ਕੇ ਭੱਜਦੇ ਨੇ। ਫਿਰ ਜਾਂ Gurbani ਘੇਰ ਲੈਂਦੀ ਹੈ ਗੁਰਦਾਸ ਦੀਆਂ ਵਾਰਾਂ ਵਾਲੇ ਨੂੰ ਜਾਂ ਇਤਿਹਾਸ ਵਾਲਿਆਂ ਨੂੰ, ਫਿਰ ਕਹਿੰਦੇ ਅਸੀਂ ਤਾਂ Gurbani ਨੂੰ ਤਾਂ ਚਾਹੇ ਛੱਡ ਦਈਏ, ਇਹਨਾਂ ਨੂੰ ਚੀਜ਼ਾਂ ਨੂੰ ਨਹੀਂ ਛੱਡਦੇ। ਕਿਉਂ ਮੀਣੇ ਨੇ ਨਾ ਉਹ। Gurbani ਤਾਂ ਮੈਂ ਕਿਹਾ ਤੁਹਾਡੀ ਪਹਿਲਾਂ ਹੀ ਛੱਡੀ ਹੋਈ ਆ, ਉਹ Gurbani ਤਾਂ ਪਹਿਲਾਂ ਹੀ ਛੱਡੀ ਹੈ, ਸਾਨੂੰ ਤਾਂ ਪਤਾ ਹੈ।
ਉਹਨਾਂ ਦਾ Guru ਉਹ ਹੈ।
ਚੰਗਾ ਹੋਇਆ ਤੁਸੀਂ ਬਿਆਨ ਦੇ ਦਿੱਤਾ, ਇਹ ਤਾਂ ਤੁਹਾਡੇ ਮੂੰਹ ਤੇ ਕਹਾਉਣਾ ਹੀ ਸੀ, ਇਹ ਤਾਂ ਤੁਹਾਡੇ ਤੋਂ ਹੀ ਕਹਾਉਣਾ ਸੀ ਅਸੀਂ, ਸਾਨੂੰ ਤਾਂ ਪਤਾ ਵੀ ਛੱਡੀ ਹੋਈ ਹੈ ਤੁਹਾਡੀ। ਇਹ ਤਾਂ ਮੀਣਿਆਂ ਦੀ ਉਹ ਛੱਡੀ ਹੋਈ ਸੀ ਪਹਿਲਾਂ, ਮੀਣਿਆਂ ਤੋਂ ਪਹਿਲੇ ਜਿਹੜੇ ਉਹਨਾਂ ਦੇ Guru, ਮੀਣਿਆਂ ਦੇ ਵੀ Guru ਸੀ। ਮੀਣਿਆਂ ਦਾ Guru ਕੌਣ ਸੀ? ਪਾਂਡਾ ਪੰਡਤ, ਉਹਨਾਂ ਦੀ ਉਹ ਛੱਡੀ ਹੋਈ ਹੈ। ਜਿਹਨੇ ਬਾਟ ਪਾੜੀ ਸੀ ਪੰਡਤ ਨੇ, ਉਹਨਾਂ ਦੀ ਛੱਡੀ ਹੋਈ ਹੈ। ਤੁਹਾਡੇ ਉਹ Guru ਨੇ, ਸਾਡੇ ਇੱਧਰਲੇ ਨੇ। ਤੁਸੀਂ ਸਾਡੇ ਘਰ ਆ ਵੜੇ, ਸਾਨੂੰ ਲੀਡ ਕਰਨ ਲੱਗੇ, ਹੁਣ ਗਏ ਫੜੇ। ਜਦ ਸੰਨੀ ਉੱਪਰ ਚੋਰ ਪਾੜ ਲਾਉਂਦਾ, ਚੋਰ ਫੜਿਆ ਜਾਵੇ, ਬਿਆਨ ਕੀ ਦੇਵੇ? ਬਿਆਨ ਨਹੀਂ ਦੇ ਸਕਦਾ ਕੋਰਟ ਵਿੱਚ ਕੁਝ ਵੀ। ਕੀ ਕਹੂ ਹੁਣ? ਹੁਣ ਬਿਆਨ ਕੀ ਦੇਣ, ਵਿਚਾਰੇ ਚੁੱਪ ਨੇ, ਛਿੱਤਰ ਵੀ ਖਾਈ ਜਾਂਦੇ ਨੇ, ਚੁੱਪ ਵੀ ਨੇ। ਹਾਂਜੀ।
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸਿਵ ਸ਼ਕਤੀ ਕੋ ਕਿਤ ਠਾਏ।
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਜਿਹੜਾ ਨਿਰਗੁਣ ਪ੍ਰਭ ਹੈ ਨਾ, ਨਿਰਗੁਣ ਪ੍ਰਭ ਕਾ ਸੀ? ਉਹ ਸੁੰਨ ਸਮਾਧ ਸੀ ਜਿਹੜਾ, ਜਾਂ ਸੁੰਨ ਸਮਾਧ ਸੀ, ਨਿਰਗੁਣ ਸੀ ਨਾ। ਜਦ ਨਿਰਗੁਣ ਪ੍ਰਭ ਸੁੰਨ ਸਮਾਧ ਸਹਿਜ ਅਵਸਥਾ ਚ ਆ ਜਾਂਦਾ, ਸਮਝ ਲੱਗੀ ਗੱਲ ਦੀ? ਸਹਿਜ ਅਵਸਥਾ 'ਚ ਕੀ ਆ ਕੇ ਹੁੰਦਾ? ਫਿਰ ਪਾਰ ਬ੍ਰਹਮ ਹੁੰਦਾ। ਜਬ ਨਿਰਗੁਣ ਪ੍ਰਭ ਸਹਿਜ ਅਵਸਥਾ ਚ ਆ ਕੇ ਪਾਰ ਬ੍ਰਹਮ ਦੀ ਅਵਸਥਾ ਧਾਰਨ ਕਰ ਗਿਆ, ਪਾਰ ਬ੍ਰਹਮ ਹੋ ਗਿਆ, ਸ੍ਰਿਸ਼ਟੀ ਸ੍ਰਿਸ਼ਟੀ ਰਚਨਾ ਵਾਸਤੇ ਤਿਆਰ ਹੋ ਗਿਆ,
ਸਹਿਜ ਸੁਭਾਏ, ਤਬ ਸਿਵ ਸ਼ਕਤੀ ਕਹੋ ਕਿਤ ਠਾਏ।
ਸ੍ਰਿਸ਼ਟੀ ਰਚਨਾ ਵਾਸਤੇ ਪਲਾਨ ਬਣਾਉਣ ਲੱਗ ਗਿਆ। ਜਦ ਆਪਾਂ ਜਾਗਦੇ ਹਾਂ ਕੀ ਕਰੀਏ, ਫਿਰ ਇਹੀ ਸੋਚਦੇ ਹਾਂ। ਜਿਹਨਾਂ ਦੇ ਸੁੱਤੇ ਹਾਂ ਸੁੱਤੇ ਹਾਂ, ਜਾਂ ਜਾਗ ਖੁੱਲਦੀ ਹੈ ਫਿਰ ਆਪਾਂ ਕੰਮ ਬਾਰੇ ਹੀ ਸੋਚਦੇ ਹਾਂ ਵੀ ਅੱਜ ਕੀ ਕਰਨਾ, ਕੁਛ ਨਾ ਕੋਈ ਫੁਰਨੇ ਆਉਂਦੇ ਹੀ ਨੇ ਨਾ ਅੰਦਰ। ਜਦ ਸਰਗੁਣ ਦੇ ਵਿੱਚ ਆ ਕੇ ਉਹ ਅਵਸਥਾ ਚ ਆ ਗਿਆ, ਜਾਗ ਪਿਆ,
ਤਬ ਸਿਵ ਸ਼ਕਤੀ ਕਹੋ
ਸਹਿਜ ਅਵਸਥਾ ਚ ਆ ਗਿਆ। ਸੱਸੈ ਸਭ ਜਗ ਸਹਿਜ ਜਗ ਉਪਾਉਣ ਵਾਸਤੇ ਸਹਿਜ ਅਵਸਥਾ ਚ ਆ ਗਿਆ।
ਉਪਾਇਆ।
ਹਾਂ, ਜਬ ਨਿਰਗੁਣ ਸਹਿਜ ਅਵਸਥਾ ਚ ਆਇਆ ਜਦ
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸਿਵ ਸ਼ਕਤੀ ਕਹੋ ਕਿਤ ਠਾਏ।
ਤੁਹਾਡਾ ਛੇ ਵਾਰ ਪਾਰਵਤੀ ਉਦੋਂ ਕਿੱਥੇ ਸੀ ਬਈ? ਉਹ ਤਾਂ ਪੈਦਾ ਨਹੀਂ ਕੀਤੇ ਜੋ ਉਹਨੇ ਪੈਦਾ ਹੁਣ ਕਰੂਗਾ। ਉਦੋਂ ਉਹ ਜੋ ਤਾਂ ਪੈਦਾ ਕਰੂਗਾ ਉਹ, ਉਦੋਂ ਕਿੱਥੇ ਸੀ ਉਹ? ਉਹ ਅਜੋ ਤਾਂ ਸੁੱਤਾ ਆਦਮੀ ਉੱਠਿਆ, ਉਹਨੇ ਸੰਸਾਰ ਪੈਦਾ ਕਰਨਾ। ਤੁਸੀਂ ਕਹਿੰਦੇ ਸ਼ਿਵ ਸ਼ਕਤੀ, ਉਹ ਫਿਰ ਕਿਤੇ ਹੋਊਗੀ? ਉਹ ਦੱਸੋ ਕਿੱਥੇ ਸੀ? ਸੁਰਗ ਨਰਕ ਤਾਂ ਹੈ ਨਹੀਂ ਸੀ ਦੋਏ, ਪਹਿਲਾਂ ਕਹਿ ਤਾ ਨਾ, ਸੁਰਗ ਨਰਕ ਤੋਂ ਬਿਨਾਂ ਕਿਤੇ ਹੋਣੇ ਨੇ ਲੁਕੇ ਹੋਏ। ਉਹ ਉਹ ਜਗ੍ਹਾ ਦਾ ਨਾਮ ਦੱਸੋ ਕੀ ਹੈ?
ਸਿਵ ਸ਼ਕਤੀ ਕਹੋ ਕਿਤ ਠਾਏ।
ਉਹ ਜਗ੍ਹਾ ਦਾ ਨਾਮ ਤੁਸੀਂ ਲਿਖਿਆ ਕਿਉਂ ਨਹੀਂ? ਕਿੱਥੇ ਦੱਸੋ? ਝੂਠਿਆਂ ਕੋਲ ਕੀ ਹੁੰਦਾ? ਕੁਝ ਵੀ ਨਹੀਂ, ਝੂਠੇ ਚੁੱਪ। ਮੈਂ ਪੁੱਛਿਆ ਨਾ ਮੁਸਲਮਾਨਾਂ ਨੂੰ, ਭਾਈ ਠੀਕ ਹੈ ਸੁਰਗ ਨਰਕ ਦਾ ਤੁਸੀਂ ਵੀ ਸੁਰਗ ਨਰਕ ਨੂੰ ਜੰਨਤ ਦੋਜ਼ਖ ਕਹਿਤਾ, ਵਧੀਆ ਤੁਸੀਂ ਨਕਲ ਕਰ ਲਈ, ਹਿੰਦੂ ਮਤੀ ਉਹ ਨਕਲ ਕਰ ਲਈ, ਅਸੀਂ ਤਾਂ ਮੰਨਦੇ ਨਹੀਂ ਸੁਰਗ ਨਰਕ ਨੂੰ, ਅਸੀਂ ਤਾਂ ਮੰਨਦੇ ਨਹੀਂ, Gurbani ਨਹੀਂ ਮੰਨਦੀ ਹੈ, ਇਹ ਹੁੰਦਾ ਹੀ ਨਹੀਂ। ਜੇ ਹੁੰਦੇ ਨੇ ਤਾਂ ਭਵ ਸਾਗਰ ਦੇ ਵਿੱਚੇ ਨੇ ਸੁਰਗ ਨਰਕ ਤੁਹਾਡੇ ਜਿਹੜੇ ਨੇ ਕਲਪੇ ਹੋਏ ਨੇ, ਭਵ ਸਾਗਰ ਦੇ ਵਿੱਚੇ ਨੇ। ਸੁਰਗ ਚ ਉਹ ਨੇ ਜਿਹੜੇ ਅਫਸਰ ਨੇ ਜੇਲ੍ਹ ਦੇ ਵਿੱਚ, ਨਰਕ ਚ ਉਹ ਨੇ ਜਿਹੜੇ ਕੈਦੀ ਨੇ। ਜਿਹੜੇ ਕੈਦੀ ਨੇ ਉਹ ਨਰਕੀ ਨੇ ਜੀਵ, ਜਿਹੜੇ ਉੱਤੇ ਅਫਸਰ ਨੇ ਪੁਲਿਸ ਵਾਲੇ ਨੇ ਸੁਰਗ ਵਾਲੇ ਨੇ, ਬਸ ਇੰਨੇ ਫਰਕ ਹੈ। ਉਹਨਾਂ ਕੋਲ ਪਾਵਰ ਹੈ ਸੁਰਗ ਵਾਲਿਆਂ ਕੋਲ, ਉਹਨਾਂ ਕੋਲ ਵਿਚਾਰਿਆਂ ਕੋਲ ਹੈ ਨਹੀਂ। ਉਹ ਹਕੂਮਤ ਕਰਦੇ ਨੇ, ਉਹਨਾਂ ਤੇ ਹਕੂਮਤ ਹੋ ਰਹੀ ਹੈ। ਸੁਰਗ ਨਰਕ ਦਾ ਇੰਨਾ ਹੀ ਮਤਲਬ ਹੈ ਸਾਡੇ ਕੋਲ ਤਾਂ ਹੈ ਤਾਂ ਦੋਵੇਂ ਜੇਲ੍ਹ 'ਚ। ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਦੁਬਾਰਾ ਜਨਮ ਨਹੀਂ ਹੁੰਦਾ, ਜਿਹੜੇ ਜੀਵ ਨੇ ਉਹ ਇੱਕੋ ਵਾਰ ਇਹਨੇ ਪੈਦਾ ਕਰ ਲਏ ਪਰਮੇਸ਼ਰ ਨੇ, ਉਹ ਜਿੰਨੇ ਮਰਜ਼ੀ ਜੰਮੀ ਜਾਣ, ਜਿੰਨੇ ਮਰਜ਼ੀ ਮਰੀ ਜਾਣ, ਦੁਬਾਰਾ ਜਨਮ ਲੈਣ ਦੀ ਲੋੜ ਨਹੀਂ। ਉਹ ਖਜ਼ਾਨਾ ਐਡਾ ਬੜਾ ਹੈ, ਉਹ ਮੁੱਕਦਾ ਹੀ ਨਹੀਂ ਨਾ। ਉਹਨੇ ਉਹਦਾ ਤਾਂ ਥੋੜਾ ਜਿਹਾ ਹਿੱਸਾ ਵੀ ਨਹੀਂ ਅਜੋ ਹਿੱਲਿਆ। ਮੈਂ ਕਿਹਾ ਉਹਦਾ ਨਾਂ ਕੀ ਹੈ ਉਹ ਖਜ਼ਾਨੇ ਦਾ? ਕਹਿੰਦੇ ਇਹ ਤਾਂ ਪਤਾ ਨਹੀਂ ਸਾਨੂੰ। ਫਿਰ ਫਰਜ਼ੀ ਹੈ ਨਾ, ਉਹਦਾ ਨਾਂ ਤਾਂ ਰੱਖ ਲੈਂਦੇ ਕੋਈ, ਉਹਨਾਂ ਨੂੰ ਕਹੋ ਵੀ ਨਾਂ ਤਾਂ ਰੱਖੋ। ਜੰਨਤ ਦੋਜ਼ਖ ਦਾ ਨਾਂ ਰੱਖ ਲਿਆ, ਉਹਦਾ ਰੱਖਿਆ ਹੀ ਨਹੀਂ ਖਜ਼ਾਨੇ ਦਾ।
ਖਜ਼ਾਨੇ ਦਾ ਜਿੱਥੋਂ ਰੂਹਾਂ ਆਉਂਦੀਆਂ ਨੇ।
ਜਦੋਂ ਜ਼ਮਾਨਾ ਹੁੰਦਾ ਆ ਜੰਨਤ ਜੰਨਤ ਦੋਜ਼ਖ ਦੀ ਹਲੇ ਲੋੜ ਵੀ ਨਹੀਂ, ਕਿਉਂਕਿ ਚੌਦਵੀਂ ਸਦੀ ਦੇ ਬਾਅਦ ਕੋਈ ਜੰਨਤ ਦੋਜ਼ਖ ਦੀ ਲੋੜ ਪੈਣੀ ਹੈ। ਜਦ ਹਿਸਾਬ ਕਰਨਾ ਖੁਦਾ ਨੇ, ਉਦੋਂ ਕੋਈ ਜੀਵ ਜਿਹੜੇ ਨੇ ਹਾਲੇ ਕਬਰਾਂ 'ਚ ਪਏ ਨੇ, ਕੋਈ ਸੁਰਗ ਜਾਣਗੇ, ਕੋਈ ਨਰਕ ਜਾਣਗੇ। ਉਹਦੀ ਲੋੜ ਹੈ ਨਹੀਂ, ਉਹ ਬਣਾਈ ਬੈਠੇ ਹੋ। ਜਿਹਦੀ ਜਿਹੜਾ ਹੈਗਾ ਉਹਦਾ ਨਾਂ ਹੀ ਕੋਈ ਨਹੀਂ ਤੁਹਾਡੇ ਕੋਲ, ਕਿਉਂ ਝੂਠ ਬੋਲਦੇ ਹੋ? ਇਹ ਫਰਜ਼ੀ ਧਰਮ ਨਹੀਂ ਚੱਲਣਾ। ਕਹਿੰਦੇ बात तो आपकी सही है, लेकिन किसी बड़े मौलवी से पूछेंगे बात क्या है।
ਇੱਕ ਸਵਾਲ ਨਾਲ ਹੀ ਸਾਰੇ ਧਵਸਤ ਹੋ ਗਏ, ਇਸਲਾਮ ਇਹ ਧਵਸਤ ਹੋ ਗਿਆ। ਉਹ ਖਜ਼ਾਨੇ ਦਾ ਨਾਂ ਕਿਉਂ ਨਹੀਂ ਰੱਖਿਆ? ਬੈਠੇ ਹਿੰਦੂ ਵੀ ਸੀ ਉੱਥੇ, ਉਹ ਕਹਿੰਦੇ बहुत जोर का सवाल किया आज ज्ञानी जी आपने, हमें नहीं पता था, अब ये हमारे सामने बात करेंगे, यही सवाल रखा करेंगे। ਉਹ ਇਹਨਾਂ ਨੂੰ ਭਜਾ ਲੈਂਦੇ ਤੇ ਰੋਜ਼ ਮਜ਼ਾਕ ਕਰਦੇ ਤੇ ਹੁੰਦਾ ਆਪਸ ਵਿੱਚ ਹੀ। ਉਹ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਮਜ਼ਾਕ ਮਜ਼ਾਕ ਕਹਿੰਦੇ ਕਹਿੰਦੇ देखो जी ज्ञानी जी, हमारे जो भैया है ना, ये हिंदू भैया, ये बड़े बुद्धू आदमी हैं, वैसे आदमी वैसे सही है, बुरे नहीं हैं, लेकिन थोड़ा अकल के बुद्धू हैं। मैं क्यों? कहते गऊ को तो माता कहते हैं, सांड को बाप नहीं कहते। ਫਿਰ ਉਹ ਭੱਜ ਜਾਂਦੇ ਕਹਿ ਕੇ, ਦੂਜੇ ਉਹਨਾਂ ਦੀ ਮਗਰ ਭੱਜਦੇ ਕੁੱਟਣ ਨੂੰ। ਕਹਿੰਦੇ ਦੇਖੋ ਭਈਆ, ਚਾਹੇ ਜੂਤਾ ਮਾਰ ਲਓ, ਬਾਤ ਤਾਂ ਸਹੀ ਕਹੀ ਹੈ, ਮੈਂ ਮਜ਼ਾਕ ਚ ਗੱਲਾਂ ਕਰਦੇ ਹੁੰਦੇ। ਕਹਿੰਦੇ सांड को बाप कहने में पता नहीं क्या करे जाए, गऊ को माता कहते हैं। ਉਹ ਇਹ ਜਿਹੀਆਂ ਗੱਲਾਂ ਆਪਸ ਵਿੱਚ ਮਜ਼ਾਕ ਚ ਕਰ ਲੈਂਦੇ ਸੀ। ਹਾਂਜੀ
ਜਬ ਆਪੇ ਆਪ ਆਪਣੀ ਜੋਤ ਧਰੈ, ਤਬ ਕਵਨ ਨਿਡਰ ਨਿਡਰ ਕਬ ਕਵਨ ਕਤ ਡਰੈ।
ਹਾਂ। ਜਦ ਜਬ ਆਪਨ ਆਪਣੀ ਜੋਤ ਆਪਣੇ ਅੰਦਰ ਹੀ ਹੈ, ਜਦੋਂ ਅੰਤਰਮੁਖੀ ਹੋ ਕੇ ਬਹਿ ਗਿਆ, ਜਦੋਂ ਪੂਰਨ ਬ੍ਰਹਮ ਹੈ, ਉਹ ਸੁੰਨ ਸਮਾਧ ਹੈ।
ਜਬ ਆਪੇ ਆਪ ਆਪਣੀ ਜੋਤ ਧਰੈ,
ਬਸ ਸੁੰਨ ਸਮਾਧ ਨਹੀਂ, ਇਹ ਹੁੰਦਾ ਤਾੜੀ ਲਾਈ।
ਤਾੜੀ ਲਾਈ ਸੱਜਣ ਹਾਰੇ।
ਆਦਮੀ ਜਾਗਦਾ ਹੈ, ਆਦਮੀ ਜਾਗਦਾ ਹੈ ਪਰ ਕੁਝ ਸੋਚਦਾ ਨਹੀਂ। ਇਹ ਉਹ ਅਵਸਥਾ, ਇੱਕ ਸੁੱਤੇ ਹੋਏ ਦੀ ਅਵਸਥਾ ਸੁੰਨ ਸਮਾਧ ਦੀ, ਇੱਕ ਜਾਗਦਾ ਸੋਚਦਾ ਕੁਝ ਨਹੀਂ। ਜਬ ਆਪਣ ਆਪਣੀ ਜੋਤ
ਜਬ ਆਪੇ ਆਪ ਆਪਣੀ ਜੋਤ ਧਰੈ,
ਜਾਂ ਆਪੇ ਆਪ ਆਪਣੀ ਜੋਤ ਅੰਦਰ ਰੱਖੀ, ਅੰਤਰਮੁਖੀ ਹੋਇਆ ਹੋਇਆ ਹੈ, ਕੁਝ ਵੀ ਸੋਚਦਾ ਨਹੀਂ ਹੈ, ਜਾਗਦਾ ਵੀ ਹੈ, ਸੋਚਦਾ ਵੀ ਕੁਝ ਨਹੀਂ। ਜੇ ਭਲਾ ਇਹ ਅਵਸਥਾ ਲੈ ਲਈਏ ਆਪਾਂ, ਇੱਕ ਇਹ ਅਵਸਥਾ ਵੀ ਤਾਂ ਹੈ। ਜੇ ਇਹ ਅਵਸਥਾ ਨੂੰ ਤੁਸੀਂ ਲੈ ਲਓ ਵੀ ਆਦਮੀ ਆਪਣੀ ਜੋਤ ਆਪਣੇ ਵਿੱਚੇ ਟਿਕਾ, ਆਪਣਾ ਮਨ ਆਪਣੇ ਵਿੱਚੇ ਟਿਕਾਇਆ ਹੋਇਆ ਹੈ,
ਉਹ ਤੋਂ ਬਾਹਰ ਨਹੀਂ ਜਾਂਦੀ।
ਅੱਖਾਂ ਆਪਣਾ ਮਤਲਬ ਅੱਖਾਂ 'ਚ ਤਿਰਕੁਟੀ 'ਚ ਇਹ ਗਰਦਨ ਤੋਂ ਉੱਪਰ ਨਹੀਂ ਹੈ ਜੋਤ,
ਤਬ
ਨਹੀਂ ਜਾਂਦੀ।
ਕੰਨਾਂ ਨਾਲ ਨਹੀਂ ਜੁੜਿਆ ਹੋਇਆ, ਅੱਖਾਂ ਨਾਲ ਨਹੀਂ ਜੁੜਿਆ ਹੋਇਆ, ਨੱਕ ਨਾਲ ਨਹੀਂ ਜੁੜਿਆ ਹੋਇਆ, ਜੀਭ ਨਾਲ, ਯਾਨੀ ਹਲਕ ਤੋਂ ਥੱਲੇ ਥੱਲੇ ਜੋਤ ਹੈ ਉਹਦੀ।
ਹਿਰਦੇ 'ਚ।
ਜੇ ਆਊਗਾ ਦਿਮਾਗ 'ਚ ਆਊਗਾ ਤਾਂ ਜੁੜੂਗਾ ਸ੍ਰਿਸ਼ਟੀ ਨਾਲ, ਨਹੀਂ ਜੁੜਦਾ ਹੀ ਨਹੀਂ ਸ੍ਰਿਸ਼ਟੀ ਨਾਲ। ਜੋਤੀ ਜੋਤ ਸਮਾਈ ਕਹਿੰਦੇ ਨੇ ਇਹਨੂੰ, ਇਹੀ ਜੋਤੀ ਜੋਤ ਸਮਾਈ ਹੋਈ ਹੈ, ਇਸੇ ਨੂੰ ਜੋਤੀ ਜੋਤ ਸਮਾਉਣਾ ਕਹਿੰਦੇ ਨੇ। ਜੇ ਕਹਿੰਦਾ ਜੋਤੀ ਜੋਤ ਸਮਾਈ ਆਹੀ ਹੈ ਉਹ।
ਜਬ ਆਪੇ ਆਪ ਆਪਣੀ ਜੋਤ ਧਰੈ,
ਕੌਣ ਕਹੇ ਸਤਿਗੁਰ, ਐਸ ਅਵਸਥਾ ਦੇ ਵਿੱਚ ਆ ਕੇ ਸਰੀਰ ਛੱਡਿਆ ਜਾਂਦਾ।
ਮੋਇਓ।
ਇਹ ਅਵਸਥਾ ਸਰੀਰ ਛੱਡਣ ਦੀ ਹੈ। ਜਦ ਆਪਣ ਆਪਣੀ ਜੋਤ ਆਪਣੇ ਮਨ ਨੂੰ ਆਪਣੇ ਅੰਤਰਮੁਖੀ ਹੋ ਕੇ ਟਿਕਾ ਲੈਣਾ ਧਰੀ ਹੋਈ ਹੈ।
ਜਬ ਆਪੇ ਆਪ ਆਪਣੀ ਜੋਤ ਧਰੈ, ਆਪੇ ਆਪ ਆਪਣੀ ਜੋਤ ਧਰੈ,
ਇਹ ਉਹ ਅਵਸਥਾ ਇਹ ਉਹ ਅਵਸਥਾ ਜਦੋਂ ਆਰਾਧਨਾ ਦੀ ਅਵਸਥਾ ਹੈ, ਜਦੋਂ ਨਾਮ ਮੰਗਦਾ, Nanak ਮੰਗੈ ਨਾਮਦਾਨ ਕਿਰਪਾ ਕਰੋ ਹਰੇ।
ਤਬ ਕਬਨ ਨਿਡਰ ਕਬਨ ਕਤ ਡਰੈ। ਕਿਰਪਾ ਕਰੋ ਹਰੇ।
ਇਹ ਉਹ ਅਵਸਥਾ, ਕੋਈ ਵੀ ਸੋਚ ਅੰਦਰ ਨਹੀਂ ਹੈ, ਕੋਈ ਵੀ ਇੱਛਾ ਅੰਦਰ ਨਹੀਂ ਹੈ, ਨਾਮ ਵਾਸਤੇ ਹੈ। ਨਾਮ ਦੀ ਵੀ ਆਪਣੇ ਆਪ ਕੁਝ ਨਹੀਂ ਕਰ ਸਕਦਾ, ਜੇ ਉਹ ਦਊਗਾ ਤਾਂ ਮਿਲ ਜੂ। ਇਹ ਆਰਾਧਨਾ ਦੀ ਹੈ। ਆਰਾਧਨਾ ਆਰਾਧਨ ਨਹੀਂ ਕਾ ਹਰ ਹਰ ਨਾਮ ਆਰਾਧਨ।
ਆਰਾਧਨਾ।
ਇਹ ਉਹ ਅਵਸਥਾ। ਇੱਛਾ ਕੋਸ਼ਿਸ਼ ਨਾਲ ਨਾਮ ਮਿਲਣਾ ਨਹੀਂ, ਕੋਸ਼ਿਸ਼ ਕੋਈ ਨਹੀਂ, ਪਲੈਨਿੰਗ ਕੋਈ ਨਹੀਂ, ਆਰਾਧਨਾ ਹੈ। Nanak ਮੰਗੇ ਨਾਮਦਾਨ, Nanak ਨਾਮ ਮਿਲੇ ਤਾਂ ਜੀਵਨ। ਵੀ ਜੇ ਤੂੰ ਨਾਮ ਦੇ ਦਵੇਂ ਮੇਰਾ ਸਾਥ ਜੀਵਨ ਹੋ ਗਿਆ। ਇਹ ਆਰਾਧਨਾ ਆਪਣ ਆਪਣੇ ਅੰਦਰ ਹੀ ਆਪਣੀ ਜੋਤ ਧਰੀ ਹੋਈ।
ਜਬ ਆਪੇ ਆਪ ਆਪਣੀ ਜੋਤ ਧਰੈ, ਤਬ ਕਬਨ ਨਿਡਰ ਕਬਨ ਕਤ ਡਰੈ।
ਹਾਂ, ਡਰਦਾ ਕੌਣ ਹੈ, ਨਿਡਰ ਕੌਣ ਹੈ? ਉੱਥੇ ਤਾਂ ਡਰ ਹੈ ਹੀ ਨਹੀਂ। ਡਰ ਤਾਂ ਮੁਕਤੀ 'ਚ ਆ ਕੇ ਖਤਮ ਹੋ ਗਿਆ ਸੀ। ਇਹ ਤਾਂ ਉਦੋਂ ਗਾਹਾਂ ਦੀ ਅਵਸਥਾ ਹੈ। ਜਦ ਮੁਕਤ ਹੋ ਗਿਆ, ਭੈ ਮੁਕਤ, ਮੁਕਤੀ ਵਿੱਚ ਭੈ ਭੈ ਮੁਕਤ ਹੈ ਨਾ, ਭਰਮ ਮੁਕਤ, ਭੈ ਮੁਕਤ, ਸਭ ਤੋਂ ਮੁਕਤ ਹੈ। ਉੱਥੇ ਤਾਂ ਮੁਕਤੀ ਹੈ ਇਹਨਾਂ ਚੀਜ਼ਾਂ ਤੋਂ ਤਾਂ ਉੱਪਰ ਹੈ। ਹਾਂ, ਤਬ ਕੌਣ ਨਿਡਰ?
ਕਬਨ ਨਿਡਰ ਕਬਨ ਕਤ ਡਰੈ।
ਡਰ ਕਿਹਨੂੰ ਹੈ, ਕੀ ਤੋਂ ਡਰ ਹੈ? ਉਦੋਂ ਇੱਕ ਹੈ। ਜੇ ਦੋ ਨੇ ਦੋ ਦਾ ਡਰ ਹੁੰਦਾ, ਇੱਕ ਨੂੰ ਦੂਏ ਤੋਂ ਹੀ ਡਰ ਹੈ। ਇਕੱਲੇ ਨੂੰ ਕੀ ਤੋਂ ਡਰ ਹੈ ਜੇ ਤਾਂ ਹੀ ਇਕੱਲਾ, ਦੂਆ ਹੈ ਹੀ ਨਹੀਂ।
ਗੈਰ ਰੋਜ਼ ਵੀ ਨੋ ਜਾਏ।
ਜਿਵੇਂ ਇੱਕ ਭਾਈ ਹੈ ਕੋਈ, ਦੂਆ ਤਾਂ ਭਾਈ ਉਹ ਨਹੀਂ ਕੋਈ, ਉਹਨੂੰ ਕਾਹਦਾ ਡਰ ਹੈ ਪ੍ਰਾਪਰਟੀ ਦਾ? ਉਹਦਾ ਇਕੱਲੇ ਦੀ ਮਾਲਕ ਹੈ, ਇਕੱਲਾ ਮਾਲਕ ਹੈ। ਰਾਜਾ ਬਣਨਾ ਉਹਨੇ ਇਕੱਲੇ ਨਹੀਂ ਬਣਨਾ, ਉਹ ਤਾਂ ਕੋਈ ਹੈ ਚਿੰਤਾ ਹੈ। ਚਿੰਤਾ ਤਾਂ ਉੱਥੇ ਹੈ ਜਿੱਥੇ ਔਰੰਗਜ਼ੇਬ ਉਹਦੀ ਚਾਰ ਭਾਈ ਸੀ, ਉੱਥੇ ਚਿੰਤਾ ਸੀ ਵੀ ਕੌਣ ਰਾਜਾ ਬਣੂ ਬਾਅਦ ਚੋਂ। ਉੱਥੇ ਡਰ ਔਰ ਚਿੰਤਾ ਉੱਥੇ ਉੱਥੇ ਹੁੰਦੀ ਹੈ ਜਿੱਥੇ ਦੋ ਹੋਣ ਘੱਟੋ ਘੱਟ। ਜੇ ਤਾਂ ਇਕੱਲਾ ਉੱਥੇ ਚਿੰਤਾ ਕਾਹਦੀ ਹੈ? ਉਹ ਤਾਂ ਬਾਹਰ ਸਹੀ ਹੈ, ਦੂਏ ਤੋਂ ਡਰ ਹੁੰਦਾ ਬਸ। ਹਾਂਜੀ,
ਆਪਨ ਚਲਤ ਆਪ ਕਰਨੇ ਹਾਰ, Nanak ਠਾਕਰ ਅਗੰਮ ਅਪਾਰ।
ਆਪਣ ਚਲਤ ਆਪ ਕਰਨੇ ਹਾਰ। ਇਹ ਜਿੰਨੇ ਚਲਿੱਤਰ ਕਰਦਾ ਆਪੇ ਕਰਦਾ। ਇਹ ਚਲਿੱਤਰ ਜਿਹੜੇ ਨੇ ਨਾ, ਇਹਨੇ ਜਿਹੜੇ ਚਲਿੱਤਰ ਕੀਤੇ ਨੇ ਉਹੀ ਇਹ ਭਰਦਾ ਫਿਰਦਾ। ਉਹ ਤੇਰੀਆ ਚਰਿੱਤਰ ਇਸੇ ਦੇ ਚਰਿੱਤਰ ਨੇ, ਹੋਰ ਕੀ ਦੇਣਾ। ਆਪਣ ਚਲਤ ਜਿੰਨੇ ਚਲਿੱਤਰ ਕਰਦਾ ਮਨ ਆਪੇ ਕਰਦਾ।
ਆਪ ਕਰਨੇ ਹਾਰ।
ਜਦੋਂ ਹਰਾਮਖੋਰੀ ਕਰਦਾ, ਡਰ ਪੈਦਾ ਕਰਦਾ, ਆਪ ਕਰਦਾ। ਇਹ ਦੋ ਹੋ ਕੇ ਕਰਦਾ ਫਿਰ ਇਹ ਆਪਣੀ ਜੋਤ ਆਪਣੇ ਅੰਦਰ ਜਦ ਨਹੀਂ ਟਿਕਾਉਂਦਾ ਤਾਂ ਸਿਆਪਾ ਖੜਾ ਹੁੰਦਾ। ਜੇ ਆਪਣੀ ਜੋਤ ਆਪਣੇ ਅੰਦਰ ਟਿਕਾ ਕੇ ਰੱਖੇ ਫਿਰ ਕਾਹਦਾ ਡਰ? ਜਦੋਂ ਆਪਣੀ ਜੋਤ ਨੂੰ ਆਪਣੇ ਮਨ ਨੂੰ ਖੁੱਲਾ ਛੱਡ ਦਿੰਦਾ, ਉਹ ਜੇ ਪਸ਼ੂ ਆਪਾਂ ਖੁੱਲਾ ਛੱਡਾਂਗੇ ਬਾਹਰ ਤਾਂ ਕਿਸੇ ਦੇ ਜੇ ਬੱਚਾ ਵੀ ਆਪਾਂ ਖੁੱਲਾ ਛੱਡਾਂਗੇ ਉਲਾਂਭਾ ਤਾਂ ਲਿਆਊਗਾ। ਡਰ ਵੀ ਹੈ ਵੀ ਬਾਹਰ ਬੱਚਾ ਨਿਕਲ ਗਿਆ, ਕੋਈ ਸਕੂਟਰ ਵਾਲਾ ਕੋਈ ਹੋਰ, ਉਹਨੂੰ ਖਤਰਾ ਵੀ ਹੈ, ਡਰ ਹੋ ਗਿਆ ਖਤਰਾ, ਕੋਈ ਸ਼ਰਾਰਤ ਕਰੂ, ਕਿਸੇ ਦੇ ਨਿਆਣੇ ਨਾਲ ਲੜੂ। ਜੇ ਆਪਣੇ ਮਨ ਦੀ ਆਪ ਸੰਭਾਲ ਕੀਤੀ, ਆਪਣੇ ਕੰਟਰੋਲ 'ਚ ਹੈ, ਤਾਂ ਇਹ ਤੋਂ ਮਨ ਦੀ ਮਨ ਨਹੀਂ ਜਦੋਂ ਕਰਨਾ ਪੈ ਪੈਦਾ ਕਰਦੀ ਹੈ, ਇਹ ਨਹੀਂ ਗਲਤ ਕੰਮ ਕਰਨਾ। ਜੇ ਮਨ ਜੋਤ ਜਿਹੜਾ ਆਪਨ ਜੋਤ ਆਪਣਾ ਮਨ ਦੀ ਗੱਲ ਹੈ, ਮਨ ਜੋਤ ਸਰੂਪ ਹੈ। ਆਪਨ ਜੋਤ ਦਾ ਮਤਲਬ ਆਪਣਾ ਮਨ ਹੈ। ਜੇ ਆਪਣਾ ਮਨ ਆਪਣੇ ਕਾਬੂ 'ਚ ਰੱਖਿਆ ਹੋਇਆ ਹੈ ਤਾਂ ਕੋਈ ਡਰ ਨਹੀਂ। ਜਦੋਂ ਆਪਣਾ ਮਨ ਬੇਕਾਬੂ ਹੁੰਦਾ, ਡਰ ਪੈ ਜਦ ਪੈਦਾ ਹੁੰਦਾ। ਜਿਹਦਾ ਮਨ ਕਾਬੂ ਨਹੀਂ ਉਹ ਚੋਰੀ ਕਰੂ, ਕੋਈ ਅਪਰਾਧ ਕਰੂ। ਇਹ ਮਨ ਕਾਬੂ ਜਾਂ ਉਹਨੇ ਕੋਈ ਮਾੜਾ ਕੰਮ ਕਰਨਾ ਹੀ ਨਹੀਂ। ਮਾੜਾ ਕੰਮ ਕਰੂਗਾ ਤਾਂ ਡਰ ਹੈ, ਮਾੜਾ ਕੰਮ ਜੇ ਕਰੂ ਨਹੀਂ ਤਾਂ ਡਰ ਨਹੀਂ, ਕਮ ਸੇ ਕਮ ਡਰ ਤਾਂ ਹੈ ਨਹੀਂ ਨਾ। ਹਾਂਜੀ,
ਆਪਨ ਚਲਤ ਆਪ ਕਰਨੇ ਹਾਰ, Nanak ਠਾਕਰ ਅਗੰਮ ਅਪਾਰ।
ਆਪਣ ਚਲਤ ਆਪਣ ਚਲਤ ਜੇ ਪਰ ਮਨ ਜੇ ਢਿੱਲ ਦੇ ਦੇਵੇ ਮਨ ਨੂੰ, ਕੋਈ ਚਲਿੱਤਰ ਕਰ ਲਵੇ ਮਨ, ਕੋਈ ਮੈਨੂੰ ਕਿਹੜਾ ਕੋਈ ਦੇਖਦਾ, ਇਹ ਆਪੇ ਕੋਈ ਨਾ ਕੋਈ ਚਰਿੱਤਰ ਕਰ ਲੈਂਦਾ ਉਲਟਾ ਵੀ ਮੈਨੂੰ ਕਿਹੜਾ ਕੋਈ ਦੇਖਦਾ। ਆਪਣੇ ਚਲਤ ਆਪ ਕਰਨੇ ਹਾਰ, ਆਪੇ ਚੌਧਰੀ ਬਣਨਾ ਚਾਹੁੰਦਾ, ਆਪੇ ਪਰਮੇਸ਼ਰ ਬਣਨਾ ਚਾਹੁੰਦਾ, ਆਪੇ ਆਪਣੀ ਪੂਜਾ ਕਰਾਉਣੀ ਚਾਹੁੰਦਾ।
Nanak ਠਾਕਰ ਅਗੰਮ ਅਪਾਰ।
Nanak ਕਹਿੰਦਾ ਠਾਕਰ ਹੈ ਜਿਹੜਾ ਉਹ ਅਗੰਮ ਅਪਾਰ, ਉਹਦਾ ਅਗੰਮ ਅਪਾਰ ਹੈ, ਉਹਦੀ ਬਰਾਬਰੀ ਤਾਂ ਨਹੀਂ ਕਰ ਸਕਦਾ, ਫੇਰ ਵੀ ਉਹਨੂੰ ਤਾਂ ਨਹੀਂ ਜਿੱਤ ਸਕਦਾ, ਪਰ ਇਹ ਜੇਲ੍ਹ ਜ਼ਰੂਰ ਜਾ ਵੜਦਾ। ਸਰਕਾਰ ਤਾਂ ਨਹੀਂ ਫੇਲ ਕਰ ਸਕਦੇ ਡਾਕੂ, ਡਾਕੇ ਜ਼ਰੂਰ ਮਾਰਦੇ ਨੇ, ਸਰਕਾਰ ਨੂੰ ਥੋੜੀ ਬਹੁਤੀ ਪਰੇਸ਼ਾਨੀ ਵੀ ਪੈਦਾ ਕਰ ਸਕਦੇ ਨੇ, ਪਰ ਨੁਕਸਾਨ ਆਪਣਾ ਹੀ ਕਰਦੇ ਨੇ। ਬੇਚੈਨੀ ਨਾ ਦਿਨ ਨੂੰ ਚੈਨ ਨਾ ਰਾਤ ਨੂੰ ਚੈਨ, ਉਹਨਾਂ ਨੂੰ ਚੈਨ ਉਹਨਾਂ ਦੀ ਹੋ ਜਾਂਦੀ ਹੈ। ਠਾਕੁਰ ਤਾਂ ਅਗੰਮ ਅਪਾਰ ਹੈ, ਪਰਮੇਸ਼ਰ ਨੂੰ ਕੋਈ ਖਤਰਾ ਨਹੀਂ ਹੈ ਇਹਨਾਂ ਤੋਂ, ਪਰਮੇਸ਼ਰ ਨੂੰ ਕੋਈ ਖਤਰਾ ਨਹੀਂ, ਇਹਨੂੰ ਨੁਕਸਾਨ ਇਸ ਨੂੰ ਹੁੰਦਾ।
ਉਹਨੂੰ ਇਹ ਖਤਰਾ ਹੈ ਪਰਮੇਸ਼ਰ ਨੂੰ, ਸਰਕਾਰ ਨੂੰ ਇਹ ਖਤਰਾ ਹੈ, ਸਰਕਾਰ ਨੂੰ ਇਹਨਾਂ ਦੀ ਚਿੰਤਾ ਚੱਕਣੀ ਪੈਂਦੀ ਹੈ। ਫਿਰ ਜੇਲ੍ਹਾਂ ਨੂੰ ਵੀ ਸੁਧਾਰ ਘਰ ਲਿਖਣਾ ਪੈਂਦਾ ਵੀ ਭਾਈ ਬੰਦੇ ਤਾਂ ਆਪਣੇ ਹੀ ਨੇ ਵਿਗੜ ਗਏ, ਇਹਨਾਂ ਨੂੰ ਸੁਧਾਰੀਏ। ਉਹ ਸੁਧਾਰ ਦਾ ਫਿਕਰ ਸਰਕਾਰ ਨੂੰ ਹੋ ਜਾਂਦਾ ਵੀ ਇਹਨਾਂ ਨੂੰ ਸੁਧਾਰੀਏ। ਚਿੰਤਾ ਜ਼ਰੂਰ ਸਰਕਾਰ ਨੂੰ ਮਾੜੀ ਮੋਟੀ ਇਹਨਾਂ ਦੀ ਵੀ ਹੁੰਦੀ, ਸਰਬ ਕੀ ਚਿੰਤਾ, ਪਰਮੇਸ਼ਰ ਨੂੰ ਵੀ ਥੋੜੀ ਬਹੁਤੀ ਚਿੰਤਾ ਹੀ ਪੈਦਾ ਕਰਦੇ ਨੇ ਲੋਕ।
ਆਧਾਰ ਕਾਰਡ ਜੇ ਭੇਜੋ
ਜਿਨ੍ਹਾਂ ਦੇ ਮਨ ਬੇਕਾਬੂ ਨੇ ਉਹਨਾਂ ਨੇ ਪਰਮੇਸ਼ਰ ਵਾਸਤੇ ਵੀ ਚਿੰਤਾ ਖੜੀ ਕੀਤੀ, ਕਿਉਂਕਿ ਉਹਦੀ ਔਲਾਦ ਨੇ ਨਾ। ਜੇ ਔਲਾਦ ਵਿਗੜ ਜਾਵੇ ਬਾਪ ਨੂੰ ਵੀ ਚਿੰਤਾ ਹੋ ਜਾਂਦੀ ਹੈ, ਜਾਂ ਬੜੇ ਭਾਈ ਨੂੰ ਵੀ ਚਿੰਤਾ ਹੋ ਜਾਂਦੀ ਹੈ, ਨਾਲ ਦੇ ਟੱਬਰ ਨੂੰ ਵੀ ਚਿੰਤਾ ਹੁੰਦੀ ਹੈ। ਨਾਲ ਦੇ ਹੀ ਨੇ ਕਿਹੜਾ ਕੋਈ ਬਗਾਨਾ ਤਾਂ ਹੈ ਉਹ ਨਾ ਕੋਈ ਵੈਰੀ, ਤੇ ਨਾਲ ਦਿਆਂ ਨੂੰ ਵੀ ਚਿੰਤਾ ਹੁੰਦੀ ਹੈ ਉਹਨਾਂ ਦੀ।
ਨਾਹੀ ਬਗਾਨਾ
ਦੂਜਿਆਂ ਨੂੰ ਚਿੰਤਾ ਪੈਦਾ ਕਰਦੇ ਨੇ, ਆਪ ਖੁਆਰ ਹੁੰਦੇ ਨੇ। ਖੁਆਰ ਤਾਂ ਆਪ ਹੁੰਦੇ ਨੇ, ਹਰ ਵਿਸਰਤ ਸਦਾ ਖੁਆਰ ਇਹ ਹੁੰਦੇ ਨੇ, ਚਲਿੱਤਰ ਕਰਕੇ ਪਰੇਸ਼ਾਨ ਉਹਨਾਂ ਨੂੰ ਨਾਲ ਦੇ ਨੂੰ ਕਰਦੇ।
ਖੁਆਰੀ।